ਸੋਸ਼ਲ ਮੀਡੀਆ ਤੇ ਇਸ ਵੇਲੇ ਸਭ ਤੋਂ ਵੱਧ ਗੱਲ ਕੀਤੀ ਜਾ ਰਹੀ ਹੈ ਮਹਿਕਪ੍ਰੀਤ ਬਾਰੇ। ਉਹ ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਦੇ ਭਰਾ ਰਵੀ ਦੀ ਘਰਵਾਲੀ ਹੈ, ਜੋ ਸ਼ੁਰੂ ਵਿੱਚ ਕੈਨੇਡਾ ਵਿੱਚ ਉਹ ਬੜੀ ਖੁਸ਼ਦਿਲੀ ਨਾਲ ਜ਼ਿੰਦਗੀ ਗੁਜ਼ਾਰ ਰਹੀ ਸੀ ਅਤੇ ਅਕਸਰ ਪੰਜਾਬੀ ਵਲੌਗਰ ਦੇ ਵਲੌਗਸ ਵਿੱਚ ਮੁਸਕਰਾਉਂਦੀ ਹੋਈ ਦਿਖਾਈ ਦਿੰਦੀ ਸੀ। ਪਰ ਕਿਸਮਤ ਨੇ ਇੱਕ ਅਜਿਹਾ ਮੋੜ ਲਿਆ ਕਿ ਉਹ ਹੌਲੀ-ਹੌਲੀ ਡਿਪਰੈਸ਼ਨ ਦੀ ਗੰਭੀਰ ਸਮੱਸਿਆ ਦੇ ਵਿੱਚ ਫਸ ਗਈ। ਕੈਨੇਡਾ ਦੇ ਡਾਕਟਰ ਉਸ ਦੀ ਹਾਲਤ ਨੂੰ ਸਮਝ ਨਹੀਂ ਪਾਏ ਅਤੇ ਇਲਾਜ ਸਹੀ ਢੰਗ ਨਾਲ ਨਹੀਂ ਕਰ ਸਕੇ। ਆਖਿਰਕਾਰ ਉਸ ਨੂੰ ਇਕੱਲਿਆਂ ਹੀ ਇੰਡੀਆ ਆ ਕੇ ਇਲਾਜ ਕਰਵਾਉਣਾ ਪਿਆ।
ਸਾਨੂੰ ਇੰਡੀਆ ਤੋਂ ਵਾਪਸ ਆਇਆਂ ਨੂੰ ਹਾਲੇ ਮਹੀਨਾ ਹੀ।
ਸਭ ਤੋਂ ਦੁਖਦਾਈ ਗੱਲ ਇਹ ਸੀ ਕਿ ਉਸ ਦੀ ਤਕਲੀਫ ਦੇ ਦੌਰਾਨ ਘਰਦਿਆਂ ਨੇ ਤਾਂ ਕੋਈ ਸਹਾਰਾ ਨਹੀਂ ਦਿੱਤਾ, ਪਰ ਰਵੀ, ਜਿਸ ਨੂੰ ਉਸ ਦੇ ਨਾਲ ਸਭ ਤੋਂ ਪਹਿਲਾਂ ਖੜ੍ਹਨਾ ਚਾਹੀਦਾ ਸੀ, ਉਸ ਨੇ ਵੀ ਸਾਥ ਨਹੀਂ ਦਿੱਤਾ। ਹੁਣ ਹਾਲ ਹੀ ਦੇ ਵਿੱਚ ਮਹਿਕਪ੍ਰੀਤ ਬਾਰੇ ਇੱਕ ਹੋਰ ਚੌਂਕਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਉਸ ਦੀ ਭੈਣ ਦੇ ਦੱਸੇ ਅਨੁਸਾਰ ਉਸ ਦੀ ਡਿਪਰੈਸ਼ਨ ਦੀ ਸਮੱਸਿਆ ਫਿਰ ਤੋਂ ਵੱਧ ਗਈ ਹੈ, ਜਿਸ ਕਰਕੇ ਉਸ ਨੂੰ ਮੁੜ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ ਹੈ। ਲਾਈਵ ਤਸਵੀਰਾਂ ਅਤੇ ਵੀਡੀਓਜ਼ ਵਿੱਚ ਸਪਸ਼ਟ ਨਜ਼ਰ ਆ ਰਿਹਾ ਹੈ ਕਿ Mehak ਦੀ ਹਾਲਤ ਕਾਫੀ ਗੰਭੀਰ ਹੈ। ਡਾਕਟਰਾਂ ਵੱਲੋਂ ਪਰਿਵਾਰ ਨੂੰ ਕਿਹਾ ਗਿਆ ਹੈ ਕਿ ਜ਼ਿਆਦਾ ਟੈਨਸ਼ਨ ਨਾ ਦਿੱਤੀ ਜਾਵੇ, ਪਰ ਇਸ ਦੇ ਬਾਵਜੂਦ ਉਸ ਦੀ ਸਿਹਤ ਹਰ ਰੋਜ਼ ਖਰਾਬ ਹੋ ਰਹੀ ਹੈ। ਦੂਜੇ ਪਾਸੇ ਲੋਕਾਂ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਤੇ ਰਵੀ ਅਤੇ ਉਸ ਦੇ ਘਰ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਉਹਨਾਂ ਤੇ ਕਈ ਵੱਡੇ ਸਵਾਲ ਉਠਾਏ ਜਾ ਰਹੇ ਹਨ ਕਿ ਇੰਨੀ ਵੱਡੀ ਗੰਭੀਰ ਬਿਮਾਰੀ ਵਿੱਚ ਇੱਕ ਕੁੜੀ ਨੂੰ ਇਕੱਲਿਆਂ ਛੱਡਣਾ ਕਿੰਨਾ ਗਲਤ ਹੈ। ਲੋਕ ਗੁੱਸੇ ਵਿੱਚ ਕਹਿ ਰਹੇ ਹਨ ਕਿ ਰਵੀ ਤਾਂ ਕੈਨੇਡਾ ਵਿੱਚ ਆਰਾਮ ਨਾਲ ਮੌਜਾਂ ਮਾਣ ਰਿਹਾ ਹੈ, ਜਦਕਿ ਉਸ ਦੀ ਘਰਵਾਲੀ ਇੱਥੇ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਫਸੀ ਹੋਈ ਹੈ। ਉਸ ਦੇ ਵਿਰੁੱਧ ਕਾਫੀ ਜਲੂਸ ਅਤੇ ਨਕਾਰਾਤਮਕ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ। ਇਸ ਸਮੇਂ Mehak ਹਸਪਤਾਲ ਵਿੱਚ ਭਰਤੀ ਹੈ ਤੇ ਉਸ ਦੇ ਚਾਹੁਣ ਵਾਲੇ ਸਿਰਫ ਇਹੀ ਅਰਦਾਸ ਕਰ ਰਹੇ ਹਨ ਕਿ ਪਰਮਾਤਮਾ ਜਲਦੀ ਉਸ ਨੂੰ ਸਿਹਤਮੰਦ ਕਰਕੇ ਘਰ ਵਾਪਸ ਭੇਜੇ। ਅਸੀਂ ਵੀ ਚਾਹੁੰਦੇ ਹਾਂ ਕਿ ਉਹ ਮੁੜ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਿਤਾ ਸਕੇ। ਹੁਣ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।